ਰਾ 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 ਹੋਏ। ਉਹ ਗੁੜ ਨਾਲ ਇਸ਼ਕ ਮਿੱਠਾ ਹੋਏ ਹੋਏ, ਗੁੜ ਨਾਲ ਇਸ਼ਕ ਮਿੱਠਾ ਹੋਏ ਹੋਏ, ਰੱਬਾ ਲੱਗ ਨਾ ਕਿਸੇ ਨੂੰ ਜਾਵੇ, ਗੁੜ ਨਾਲ ਇਸ਼ਕ ਮਿੱਠਾ। ਉਹ ਟੁੱਟ ਪੈਣ ਦਰਜੀ ਨੇ ਹੋਏ ਹੋਏ, ਟੁੱਟ ਪੈਣ ਦਰਜੀ ਨੇ ਹੋਏ ਹੋਏ, ਮੇਰੇ ਰੱਖ ਲਈ ਝੁੱਗੇ ਵਿੱਚ ਟਾਕੀ, ਟੁੱਟ ਪੈਣ ਦਰਜੀ ਨੇ। ਉਹ ਮੱਖੀਆਂ ਨੇ ਪੈੜ ਦੱਬ ਲਈ ਹੋਏ ਹੋਏ, ਮੱਖੀਆਂ ਨੇ ਪੈੜ ਦੱਬ ਲਈ ਹੋਏ ਹੋਏ। ਉਹ ਲੱਡੂ ਵੰਡਦੀ ਚੁਬਾਰੇ ਵਿੱਚੋਂ ਆਵਾਂ ਲੱਡੂ ਅਰੇ ਪੈ ਅੱਖੀਆਂ। ਕੱਲ ਪਰਸੋਂ ਕਰੇ ਖਾਪਾ ਆ ਲੱਗੀ ਨਹੀਂ ਹਲੇ, ਉਹ ਚੇਤਾ ਭੁਲਾ ਲੈਣੇ ਯਾਰ।
ਚੇਤਾ ਭੁਲਾ।
ਚੱਲ ਪਾ ਪਾ ਹੁਣ ਤੂੰ ਕਰ ਲਾ।
ਉਹਦੀ ਗਾਣਾ ਸੁਣਾਏ, ਮੈਂ ਤਾਂ ਨਹੀਂ, ਮੈਨੂੰ ਆਉਂਦਾ ਨਹੀਂ। ਉਹ ਯਾਰ ਹਿੰਦੀ ਸੁਣਾ ਦੇ। ਡੀਜੇ ਨਹੀਂ ਆਉਣਾ, ਰੁਕ ਜਾ ਤੂੰ, ਸਵਾਲ ਲੈ ਲੈਣ ਦੇ।
ਕਾਲੀ ਹਨੇਰੀ ਰਾਤ ਸੀ।
ਬਾਅਦ ਚ ਮੀਂਹ ਆ ਗਿਆ।
ਲਗਾ ਯਾਰ ਮਾਮਾ।
ਨਹੀਂ ਨਹੀਂ, ਉਹ ਬੋਲੀਆਂ ਭੁੱਲੀਆਂ ਨਹੀਂ ਆਉਂਦੀਆਂ ਸੀਗੀਆਂ, ਭੁੱਲ ਗਈਆਂ।
ਆ ਬੋਲਿਆ, ਆ ਬੋਲਿਆ।
ਬੋਲੀਆਂ ਪਾਓ ਕਿਆ।
ਆ ਜਾ।